ਸੁਪਰੀਮ ਕੋਰਟ ਦੇ ਵੱਲੋਂ 1984 ਸਿੱਖ ਕਤਲੇਆਮ ਦੇ ਮਸਲਿਆਂ ਦੇ ਉੱਤੇ ਸੁਣਵਾਈ ਨੂੰ ਤੇਜ਼ ਕਰਨ ਦੇ ਹੁਕਮ ਦਿੱਤੇ ਗਏ ਨੇ।
ਬਾਕੀ ਦੇਖਦੇ ਹਾਂ ਕਿ ਇਸ ਕਾਨਪੁਰ ਵਾਲੇ ਇੰਸੀਡੈਂਟ 'ਚ ਕੀ ਕੁਝ ਹੁੰਦਾ ਹੈ, ਕੀ ਇਸ ਤਰ੍ਹਾਂ ਦੀ ਕੋਈ ਪ੍ਰੋਸੈਸ ਫਾਸਟ ਹੁੰਦੀ ਹੈ ਜਾਂ ਹੁਣ 40 ਸਾਲ ਪੁਰਾਣਾ ਮਸਲਾ ਹੋ ਗਿਆ ਹੈ, ਕੁਝ ਤੁਰ ਗਏ ਹੋਣੇ ਨੇ ਪਾਪ ਆਪਣੇ ਕਰਕੇ ਤੇ ਕੁਝ ਜਿਹੜੇ ਦੇਖਾਂਗੇ ਕੀ ਕੁਝ ਉਹਨਾਂ ਦੇ ਲਈ। ਜਸਟਿਸ PS Narasimha ਤੇ ਉਹਨਾਂ ਦੇ ਨਾਲ ਮਨੋਜ ਮਿਸ਼ਰਾ ਜਿਹੜੇ ਹੈਗੇ ਨੇ, ਉਹ ਕਹਿੰਦੇ ਕਿ 40 ਸਾਲ ਪੁਰਾਣੇ ਮਸਲੇ ਦੇ ਵਿੱਚ ਸਜ਼ਾ ਦੇਣਾ ਇੱਕ ਗੰਭੀਰ ਅਨਿਆਂ ਹੈ। ਦੂਜੇ ਬੰਨੇ ਉਹ ਕਹਿੰਦੇ ਕਿ ਸੀਮਿਤ ਸਰੋਤਾਂ ਦੇ ਹੁੰਦੇ ਹੋਏ ਵੀ ਜੋ ਇਹਨਾਂ ਨੇ ਕੰਮ ਕੀਤਾ ਉਹ ਬੜਾ ਕਾਬਿਲੇ ਤਾਰੀਫ ਹੈ। ਭੀੜ ਤੇ ਗੋਲਾਬਾਰੀ ਨਾ ਕਰਨਾ ਸਮਝਦਾਰੀ ਸੀ, ਨਹੀਂ ਤੇ ਨਿਰਦੋਸ਼ ਜਿਹੜੇ ਮਰ ਜਾਣੇ ਸਨ। ਮਤਲਬ ਜਿਹੜੇ ਭੀੜ ਸਿੱਖਾਂ ਦਾ ਕਤਲੇਆਮ ਕਰ ਰਹੀ ਸੀ ਉਹਨਾਂ ਤੇ ਕਾਰਵਾਈ ਕਰਨੀ ਸਹੀ ਕੀਤਾ, ਮਤਲਬ ਨਹੀਂ ਤੇ ਨਿਰਦੋਸ਼ ਮਾਰੇ ਜਾਣੇ ਸਨ। ਇਹ ਬਕਾਇਦਾ ਇਹ ਚੀਜ਼ਾਂ ਹੈਗੀਆਂ ਨੇ। ਅਸੀਂ
ਅੱਗੇ ਗੱਲ ਕਰਾਂਗੇ ਜੀ 1984 ਦੇ ਕੇਸਿਸ ਦੀ। ਸੁਪਰੀਮ ਕੋਰਟ ਦੇ ਵੱਲੋਂ 1984 ਸਿੱਖ ਕਤਲੇਆਮ ਦੇ ਮਸਲਿਆਂ ਦੇ ਉੱਤੇ ਸੁਣਵਾਈ ਨੂੰ ਤੇਜ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਇਹ ਬੇਨਤੀ ਪਿਛਲੇ ਲੰਬੇ ਸਮੇਂ ਤੋਂ ਸਿੱਖਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਜਿੱਥੇ ਹੁਣ ਸੁਪਰੀਮ ਕੋਰਟ ਥੋੜਾ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਸੁਣਵਾਈ ਨੂੰ ਤੇਜ਼ ਕਰਨ ਦੀ ਗੱਲ ਕਹੀ ਗਈ?
ਬਿਲਕੁਲ, ਇਹ ਸਿਰਫ ਕਾਨਪੁਰ ਵਾਲੇ ਕੇਸ ਨੂੰ ਲੈ ਕੇ ਜਿਹੜਾ ਹੈ ਸੁਪਰੀਮ ਕੋਰਟ ਨੇ ਕਿਹਾ ਹੈਗਾ ਕਿ 130 ਸਿੱਖਾਂ ਦਾ ਜਿਹੜਾ ਕਤਲ ਇਸ ਦੇ ਵਿੱਚ ਹੋਇਆ ਸੀ, 11 ਵੱਖ-ਵੱਖ ਮਾਮਲੇ ਹੈਗੇ ਨੇ ਤੇ ਉਸ ਦੇ ਵਿੱਚ ਉਹਨਾਂ ਨੇ ਕਿਹਾ ਵੀ 40 ਸਾਲ ਜਿਹੜੀ ਇੱਕ FIR, ਹੁਣ 40 ਸਾਲ ਪਹਿਲਾਂ ਦੀ FIR, ਉਹ ਕਹਿੰਦੇ ਕਿ FIR ਜਿਹੜੀ ਹੈ ਪੜ੍ਹਨ ਜੋਗੀ ਵੀ ਨਹੀਂ ਹੈਗੀ, ਉਸ ਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਗਿਆ ਹੈ ਤਾਂ ਕਿ ਉਹ ਪੜ੍ਹਿਆ ਜਾ ਸਕੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਕਾਰਵਾਈ ਜਿਹੜੀ ਹੈ ਸ਼ੁਰੂ ਹੋਏਗੀ। ਤੁਸੀਂ ਇਹ ਦੇਖੋ ਕਿ 40 ਸਾਲ ਬਾਅਦ ਵੀ ਜੇ ਆਪਾਂ ਕਹਿ ਰਹੇ ਹਾਂ ਕਿ ਤੇਜ਼ੀ ਲਿਆਂਦੀ ਜਾਵੇ ਤੇ ਜਲਦੀ ਕੀਤਾ ਜਾਵੇ, ਤੇ ਫਿਰ ਤੇ ਕਿਤੇ ਨਾ ਕਿਤੇ ਕੁਐਸਚਨ ਮਾਰਕ ਪੂਰੀ ਜੁਡੀਸ਼ਰੀ ਦੇ ਉੱਤੇ ਲੱਗਦਾ ਹੈ। ਹੁਣ ਆਪਾਂ ਪਹਿਲਗਾਮ ਦੀ ਦੇਖਿਆ ਕਿ ਹਰੇਕ ਬੰਦੇ ਨੇ ਹੀ ਜਿਹੜਾ ਕਿਹਾ ਕਿ ਬਹੁਤ ਗਲਤ ਤਰੀਕੇ ਦੇ ਨਾਲ ਜਿਹੜਾ ਹੋਇਆ ਹੈਗਾ ਕਿ ਲੋਕਾਂ ਦੀਆਂ ਜਾਨਾਂ ਨਹੀਂ ਜਾਣੀਆਂ ਚਾਹੀਦੀਆਂ, ਔਰ ਜਿਸ ਤਰੀਕੇ ਦੇ ਨਾਲ ਧਰਮ ਪੁੱਛ ਕੇ ਹੋਇਆ ਤੇ 1984 ਦੇ ਵਿੱਚ ਵੀ ਤਾਂ ਧਰਮ ਦੇਖ ਕੇ ਹੀ ਹੋਇਆ ਸੀ, ਉਸੇ ਤਰੀਕੇ ਦੇ ਹੀ ਈਵਨ ਕਿ ਵੋਟਰ ਸੂਚੀਆਂ ਦੇਖ ਕੇ ਘਰਾਂ ਨੂੰ ਅੱਗਾਂ ਲਾਈਆਂ ਗਈਆਂ ਸੀ, ਬਲਾਤਕਾਰ ਕੀਤੇ ਗਏ ਸੀ, ਪ੍ਰਾਪਰਟੀ ਦਾ ਨੁਕਸਾਨ ਕੀਤਾ ਗਿਆ ਸੀ, ਬਿਜ਼ਨਸ ਸਾੜੇ ਗਏ ਸਨ। ਤੇ ਉਹਨਾਂ ਦਾ ਇਨਸਾਫ ਕਦੋਂ ਮਿਲੇਗਾ, ਇਹ ਸਵਾਲ ਜਿਹੜਾ ਹੈ ਕਿਤੇ ਨਾ ਕਿਤੇ ਸਿੱਖ ਹਮੇਸ਼ਾ ਹੀ ਪੁੱਛਦੇ ਰਹਿੰਦੇ ਨੇ। ਬਾਕੀ ਦੇਖਦੇ ਹਾਂ ਕਿ ਇਸ ਕਾਨਪੁਰ ਵਾਲੇ ਇੰਸੀਡੈਂਟ 'ਚ ਕੀ ਕੁਝ ਹੁੰਦਾ ਹੈ, ਕੀ ਇਸ ਤਰ੍ਹਾਂ ਦੀ ਕੋਈ ਪ੍ਰੋਸੈਸ ਫਾਸਟ ਹੁੰਦੀ ਹੈ ਜਾਂ ਹੁਣ 40 ਸਾਲ ਪੁਰਾਣਾ ਮਸਲਾ ਹੋ ਗਿਆ ਹੈ, ਕੁਝ ਤੁਰ ਗਏ ਹੋਣੇ ਨੇ ਪਾਪ ਆਪਣੇ ਕਰਕੇ ਤੇ ਕੁਝ ਜਿਹੜੇ ਦੇਖਾਂਗੇ ਕੀ ਕੁਝ ਉਹਨਾਂ ਦੇ ਲਈ।
ਇਸੇ ਦੇ ਨਾਲ ਸੰਬੰਧਿਤ ਇੱਕ ਹੋਰ ਕੇਸ ਦੇ ਵਿੱਚ ਸਾਬਕਾ ACP ਨੂੰ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹੈ। ਇਹ ਕੇਸ ਕੀ ਕਹਿੰਦਾ?
ਹੁਣ ਇਹ ਦੇਖੋ ਨਾ ਕਿ ਸਾਬਕਾ ACP ਸੁਪਰੀਮ ਕੋਰਟ ਨੇ ਦੁਰਗਾ ਪ੍ਰਸਾਦ ਜਿਹੜਾ ਹੈ ਉਸ ਦਾ ਰੈਂਕ ਬਹਾਲ ਕੀਤਾ ਹੈਗਾ ਹੈ। 1984 ਦੇ ਵਿੱਚ ਕਿੰਗਸਵੇ ਕੈਂਪ ਦੇ ਵਿੱਚ ਦੁਰਗਾ ਪ੍ਰਸਾਦ SHO ਹੁੰਦਾ ਹੈਗਾ ਹੈ ਤੇ ਇਹਨਾਂ ਤੇ ਬਕਾਇਦਾ ਇਲਜ਼ਾਮ ਲੱਗਦੇ ਨੇ ਕਿ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਸੀ ਉਹ ਨਹੀਂ ਕੀਤੀ ਗਈ। ਤੇ 1985 ਦੇ ਵਿੱਚ ਇੱਕ ਸਾਲ ਬਾਅਦ ਦੁਰਗਾ ਪ੍ਰਸਾਦ ਦੀ ਜੇ ਆਪਾਂ ਕਹਿ ਲਈਏ ਕਿ ਉਹਨਾਂ ਨੂੰ ACP ਬਣਾ ਦਿੱਤਾ ਜਾਂਦਾ ਹੈ। 1992 ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲੀਆ ਚਿੰਨ੍ਹ ਲੱਗਦੇ ਨੇ, ਜਾਂਚ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ 2001 ਦੇ ਵਿੱਚ ਇਹਨਾਂ ਨੂੰ ਡਿਮੋਟ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਚਲੋ ਹੁਣ ਤੇ ਫਿਰ ਰਿਟਾਇਰ ਹੋ ਗਏ ਹੋਣਗੇ। ਹੁਣ ਜਸਟਿਸ PS Narasimha ਤੇ ਉਹਨਾਂ ਦੇ ਨਾਲ ਮਨੋਜ ਮਿਸ਼ਰਾ ਜਿਹੜੇ ਹੈਗੇ ਨੇ, ਉਹ ਕਹਿੰਦੇ ਕਿ 40 ਸਾਲ ਪੁਰਾਣੇ ਮਸਲੇ ਦੇ ਵਿੱਚ ਸਜ਼ਾ ਦੇਣਾ ਇੱਕ ਗੰਭੀਰ ਅਨਿਆਂ ਹੈ। ਫਿਰ ਮਤਲਬ ਉਹ ਪਿੱਛੇ ਜਿਹੜੀ ਆਪਾਂ ਗੱਲ ਕਰਕੇ ਆਏ ਉਹਦੇ ਨਾਲ ਤਾਂ ਕੰਟਰਾਡਿਕਟਰੀ ਹੋ ਗਈ ਨਾ, ਵੀ ਪਹਿਲਾਂ ਇਨਸਾਫ ਦਿਓ ਨਾ ਤੇ ਫਿਰ ਕਹੋ ਕਿ 40 ਸਾਲ ਪੁਰਾਣੇ ਮਸਲੇ 'ਚ ਇੱਕ ਗੰਭੀਰ ਅਨਿਆਂ ਹੈਗਾ ਏ।
ਉਹ ਬਿਲਕੁਲ
ਦੂਜੇ ਬੰਨੇ ਉਹ ਕਹਿੰਦੇ ਕਿ ਸੀਮਿਤ ਸਰੋਤਾਂ ਦੇ ਹੁੰਦੇ ਹੋਏ ਵੀ ਜੋ ਇਹਨਾਂ ਨੇ ਕੰਮ ਕੀਤਾ ਉਹ ਬੜਾ ਕਾਬਲੇ ਤਾਰੀਫ ਹੈ। ਭੀੜ ਤੇ ਗੋਲਾਬਾਰੀ ਨਾ ਕਰਨਾ ਸਮਝਦਾਰੀ ਸੀ, ਨਹੀਂ ਤੇ ਨਿਰਦੋਸ਼ ਜਿਹੜੇ ਮਰ ਜਾਣੇ ਸਨ। ਮਤਲਬ ਜਿਹੜੇ ਭੀੜ ਸਿੱਖਾਂ ਦਾ ਕਤਲੇਆਮ ਕਰ ਰਹੀ ਸੀ ਉਹਨਾਂ ਤੇ ਕਾਰਵਾਈ ਕਰਨੀ ਸਹੀ ਕੀਤਾ, ਮਤਲਬ ਨਹੀਂ ਤੇ ਨਿਰਦੋਸ਼ ਮਾਰੇ ਜਾਣੇ ਸਨ। ਇਹ ਬਕਾਇਦਾ ਇਹ ਚੀਜ਼ਾਂ ਹੈਗੀਆਂ ਨੇ, ਅਸੀਂ ਕੋਲੋਂ ਲਾ ਕੇ ਨਹੀਂ ਕਹਿ ਰਹੇ।
ਜੀ।
ਤੇ ACP rank ਦੇ ਨਾਲ ਕਹਿੰਦੇ ਵੀ ਜੁੜੇ ਹੋਏ ਸਾਰੇ ਲਾਭ ਜਿਹੜੇ ਨੇ ਇਹਨਾਂ ਨੂੰ ਵਾਪਸ ਕਰ ਦਿਓ। ਤੇ ਹੁਣ ਦੇਖੋ ਵੀ ਫਿਰ ਨਸਲਕੁਸ਼ੀ ਨੂੰ ਰੋਕਣ ਵਾਲੇ ਹੀ ਜੇ ਆਪਣਾ ਕੰਮ ਨਹੀਂ ਕਰ ਰਹੇ, ਜੇ ਅਦਾਲਤਾਂ ਇਸ ਤਰ੍ਹਾਂ ਦੇ ਫੈਸਲੇ ਦੇ ਰਹੀਆਂ ਨੇ ਕਿ ਭੀੜ ਤੇ ਮਤਲਬ ਇਸ ਤਰ੍ਹਾਂ ਨਾਲ ਗੋਲੀ ਚਲਾਣੀ ਗਲਤ ਹੈਗਾ, ਜਿਹੜੀ ਭੀੜ ਬੇਦੋਸ਼ੀਆਂ ਨੂੰ ਜਿਹੜੀ ਮਾਰ ਰਹੀ ਹੈਗੀ ਹੈ, ਤੇ ਫਿਰ ਕਿਹੜੇ ਇਨਸਾਫ ਦੀ ਆਪਾਂ ਗੱਲ ਕਰ ਰਹੇ ਹਾਂ, ਕਿਹੜੀ ਲਾਰਜੈਸਟ ਡੈਮੋਕ੍ਰੇਸੀ ਦੀ ਗੱਲ ਕਰ ਰਹੇ ਹਾਂ? ਇਹ ਫਿਰ ਕੁਐਸਚਨ ਮਾਰਕ ਆਪ ਹੀ ਜਿਹੜੇ ਕਿਤੇ ਨਾ ਕਿਤੇ ਜਿਹੜੇ ਲੱਗ ਜਾਂਦੇ ਨੇ। ਤੇ ਫਿਰ ਕਿਹੋ ਜਿਹਾ ਮਾਹੌਲ ਹੁੰਦਾ ਹੈ ਉਹ ਸਾਰਾ ਕੁਝ ਫਿਰ ਆਪਾਂ ਪੂਰਾ ਇੱਕ ਹੰਢਾ ਕੇ ਆਏ ਹਾਂ।
ਜੀ।
ਤੁਸੀਂ ਦੇਖਿਆ ਹੀ ਹੋਣਾ, ਤੁਹਾਨੂੰ ਪਤਾ ਹੀ ਹੈ ਕਿਵੇਂ ਦੇ ਕੇਸਿਸ ਚੱਲਦੇ ਰਹਿੰਦੇ ਨੇ।
ਬਿਲਕੁਲ ਜੀ, ਜਿਸ ਵੇਲੇ ਸੁਪਰੀਮ ਕੋਰਟ ਇੱਕ ਪਾਸੇ ਫਾਸਟ ਟਰੈਕ ਕਾਰਵਾਈ ਕਰਨ ਦੀ ਗੱਲ ਕਹੇ ਤੇ ਦੂਜੇ ਪਾਸੇ ਇੱਕ ACP ਨੂੰ ਰਾਹਤ ਦੇਵੇ, ਤਾਂ ਸਮਝ ਜਾਣਾ ਚਾਹੀਦਾ ਕਿ ਸੰਵਿਧਾਨ ਜਾਂ ਕਾਨੂੰਨ ਤੇ ਪੂਰਾ ਕਾਨੂੰਨੀ ਢਾਂਚਾ ਕਿਸ ਵੱਲ ਝੁਕਾਅ ਆਪਣਾ ਰੱਖਦਾ। ਪ੍ਰੋਗਰਾਮ ਮੀਡੀਆ ਵਾਸਤੇ ਵਿੱਚ ਫਿਲਹਾਲ ਅੱਜ ਦੇ ਲਈ ਬਸ ਇੰਨਾ ਹੀ। ਧੰਨਵਾਦ ਕਰਨਾ ਚਾਹਾਂਗੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ ਦਾ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।